परमेश्वर की जीवित हजूरी में आप सबका स्वागत है। हमारा विश्वास है कि आप इस हजूरी में खाली वापस नहीं जाएंगे। परमेश्वर की जीवित हजूरी, उसकी सामर्थ यहाँ मौजूद है आपको छुटकारा देने के लिए। आमीन।
ਮੈਂ ਪਿੰਡ ਜਾਫਰਕੋਟ ਤੋਂ ਹਾਂ ਤੇ ਮੈਂ ਜਿੱਦਣ ਪਹਿਲੇ ਦਿਨ ਆਈ ਸੀ, ਉਦੋਂ ਮੇਰੀ ਆਵਾਜ਼ ਨਹੀਂ ਸੀ ਨਿਕਲਦੀ। ਹਾਂਜੀ, ਤੇ ਐਤਕਾਂ ਮੇਰੀ ਆਵਾਜ਼ ਪੂਰੀ ਨਿਕਲੀ ਹੈ, ਅੱਗੇ ਨਾਲੋਂ ਮੈਂ ਠੀਕ ਹਾਂ। ਖੁਦਾ
ਕੀ ਗੱਲ ਸੀ ਜੀ? ਕੀ ਰੋਗ ਸੀ ਤੁਹਾਨੂੰ?
ਹਾਂਜੀ, ਦਿਲ ਦਾ ਰੋਗ ਸੀ ਮੈਨੂੰ, ਹਾਰਟ ਦਾ ਰੋਗ ਸੀ।
ਕੀ ਰੋਗ ਸੀ ਭੈਣ? ਹਾਰਟ ਦਾ ਸੀ।
ਹਾਂਜੀ।
ਕੰਮ ਧੰਦਾ ਨਹੀਂ ਕਰ ਸਕਦੇ, ਸਾਹ ਚੜਦਾ ਸੀ।
ਹਾਂਜੀ।
ਹੋਰ?
ਹੋਰ ਇਹੋ ਵੀ ਮੈਨੂੰ ਪ੍ਰਭੂ ਨੇ ਆਸ਼ੀਸ਼ ਦਿੱਤੀ ਹੈ ਕਿ ਹਾਂਜੀ।
ਹੁਣ ਠੀਕ ਹੋ? ਹੁਣ ਜਦੋਂ ਪਿਛਲੇ ਸੰਡੇ ਆਈ ਸੀ, ਉਦੋਂ ਤੋਂ ਤੁਹਾਡੀ ਬਹੁਤ ਮੰਦੀ ਹਾਲਤ ਸੀ। ਹੁਣ ਤੁਸੀਂ ਘਰ ਦਾ ਕੰਮ ਕਰਦੇ ਹੋ?
ਹਾਂਜੀ।
ਹੁਣ ਨਹੀਂ ਸਾਹ ਚੜਦਾ?
ਨਹੀਂ।
ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ।
ਸਾਰਿਆਂ ਨੂੰ ਜੈ ਮਸੀਹ। ਘਰ ਵਾਲੇ ਦੀ ਗਵਾਹੀ ਦੇਣ ਲੱਗੀ ਆ। ਮੇਰਾ ਘਰ ਵਾਲਾ ਬਹੁਤ ਜ਼ਿਆਦਾ ਠੀਕ ਨਹੀਂ ਹੈਗਾ, ਹਸਪੀਟਲਾਂ ਦੇ ਵਿੱਚ ਜਵਾਬ ਮਿਲ ਗਿਆ ਸੀ ਉਹਨਾਂ ਨੂੰ। ਇਹਨਾਂ ਦੀਦੀ ਦਾ ਬਹੁਤ ਜ਼ਿਆਦਾ ਧੰਨਵਾਦ ਜਿਨ੍ਹਾਂ ਪ੍ਰਾਰਥਨਾ ਕੀਤੀ, ਮੇਰਾ ਪਤੀ ਬਹੁਤ ਜ਼ਿਆਦਾ ਚੰਗਾ ਹੋ ਗਿਆ ਵਾ। ਖੁਦਾ ਦਾ ਧੰਨਵਾਦ ਕਰਦਾ।
ਕੀ ਕਿਹਾ ਡਾਕਟਰ ਨੇ, ਕਿਹੜੀ ਚੀਜ਼ ਤੋਂ?
ਉਹਨਾਂ ਦੇ ਲੀਵਰ 'ਚ ਵੀ ਪ੍ਰੋਬਲਮ ਸੀ, ਉਹਨਾਂ ਦੇ ਗੁਰਦੇ ਵੀ ਖਰਾਬ ਹੋ ਗਏ ਸੀ। ਡਾਕਟਰਾਂ ਨੇ ਕਿਹਾ ਸੀ ਇਹਨਾਂ ਦੇ ਬਚਣ ਦੀ ਕੋਈ ਹਾਲਤ ਨਹੀਂ ਹੈਗੀ, ਤੁਸੀਂ ਘਰੇ ਲੈ ਜਾਓ, ਇਹਦੀ ਸੇਵਾ ਕਰੋ। ਪੀਲੀਆ ਵੀ ਬਹੁਤ ਜ਼ਿਆਦਾ ਆਇਆ ਸੀ ਉਹਨਾਂ ਨੂੰ। ਖੂਨ ਦੀਆਂ ਉਲਟੀਆਂ ਆਉਂਦੀਆਂ ਸੀ ਬਹੁਤ ਜ਼ਿਆਦੀਆਂ, 3-4 ਦਿਨ ਖੂਨ ਦੀਆਂ ਉਲਟੀਆਂ ਆਉਂਦੀਆਂ ਰਹੀਆਂ ਸੀ ਤੇ ਡਾਕਟਰਾਂ ਨੇ ਕਿਹਾ ਸੀ ਵੀ ਇਹਨੂੰ ਘਰੇ ਲੈ ਜਾਓ, ਤਾਂ ਘਰੇ ਜਾ ਕੇ ਤੇ ਇਹਦੀ ਸੇਵਾ ਪਾਣੀ ਕਰੋ, ਇਹਦਾ ਡਾਕਟਰੀ ਇਲਾਜ ਨਹੀਂ ਹੈਗਾ। ਤੇ ਜਿੱਦਣ ਤੁਹਾਡੇ ਕੋਲੋਂ ਪ੍ਰਾਰਥਨਾ ਕਰਾਈ ਸੀ, ਉਦਣ ਉਹ ਰੋਟੀ ਵੀ ਖਾਣ ਲੱਗ ਪਏ।
ਆਮੀਨ, ਹਾਲੇਲੂਇਆ। ਹੁਣ ਬਿਲਕੁਲ ਚੰਗੇ ਆ। ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ ਔਰ ਪਰਮੇਸ਼ਰ ਦੀ ਮਹਿਮਾ ਕਰਾਂਗੇ। ਤੁਸੀਂ ਪਰਮੇਸ਼ਰ ਦੀ ਸੰਤਾਨ ਜੇ। ਪਰਮੇਸ਼ਰ ਮੇਰੇ ਨਾਲੋਂ ਜ਼ਿਆਦਾ ਪਿਆਰ ਤੁਹਾਨੂੰ ਕਰਦਾ ਹੈ। ਹਾਲੇਲੂਇਆ। ਅਸੀਂ ਤਾਂ ਪਰਮੇਸ਼ਰ ਦੇ ਨੌਕਰ ਆ ਤੁਹਾਡੀ ਦੇਖਭਾਲ ਕਰਨ ਵਾਸਤੇ।
ਪਿੰਡ ਸਾਡਾ ਮਾਲੇਵਾਲ ਜੀ ਤੇ ਨਾਮ ਮੇਰਾ ਸੁਖਬੀਰ ਕੌਰ ਜੀ ਤੇ ਸਿੱਖ ਪਰਿਵਾਰ ਚੋਂ ਜੀ ਅਸੀਂ ਸਾਰੇ। ਹੋ ਗਏ ਸਾਨੂੰ 15-16 ਸਾਲ ਹੀ ਹੋ ਚੱਲੇ ਆ ਪ੍ਰਭੂ ਵਿੱਚ ਚੱਲਦਿਆਂ ਨੂੰ ਤੇ ਥਾਂ ਥਾਂ ਤੇ ਜਾਂਦੇ ਰਹੇ ਆ, ਪਰ ਜੋ ਸ਼ਿਫਾ ਇੱਥੇ ਆ ਇੱਥੇ ਹੀ ਆ। ਤੇ ਪ੍ਰਭੂ ਨੇ ਸਾਨੂੰ ਹੁਣ ਪਿਛਲੇ ਹਫ਼ਤੇ ਅਸੀਂ ਆਏ ਆ ਤੇ ਉਦੋਂ ਦੇ ਪ੍ਰਭੂ ਨੇ ਚੰਗਿਆ ਕੀਤਾ।
ਕੀ ਪ੍ਰੋਬਲਮ ਸੀ ਭੈਣ ਤੁਹਾਨੂੰ ਦੀ?
ਪ੍ਰੋਬਲਮ ਸ਼ੈਤਾਨ ਦਾ ਹੀ ਜੋੜਿਆ ਜੀ, ਕਦੇ ਕਿਸੇ ਨੂੰ ਫੜ ਲਾ, ਕਦੇ ਕਿਸੇ ਨੂੰ ਫੜ ਲਾ।
ਨਹੀਂ, ਤੁਹਾਨੂੰ ਕੀ ਗੱਲ ਹੁੰਦੀ ਸੀ?
ਮੈਨੂੰ ਵੀ ਹਾਰਟ ਦਾ ਨੁਕਸ ਜਿਹਾ।
ਹਾਰਟ ਦਾ ਨੁਕਸ ਸੀ। ਹੁਣ ਠੀਕ ਹੋ?
ਹੁਣ ਠੀਕ।
ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਪਿਛਲੇ ਸੰਡੇ ਇਹ ਬੰਦਗੀ ਤੋਂ ਬਾਅਦ ਵਿੱਚ ਆਏ ਸੀ, ਲਾਸਟ ਵਿੱਚ 5 ਵਜੇ ਨਾ ਸ਼ਾਮ ਨੂੰ। ਹਾਲੇਲੂਇਆ। ਔਰ ਖੁਦਾ ਨੇ ਇਹਨਾਂ ਨੂੰ ਛੂਇਆ ਔਰ ਪਰਮੇਸ਼ਰ ਨੇ ਇਹਨਾਂ ਨੂੰ ਆਸ਼ੀਸ਼ ਦਿੱਤੀ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ।
ਕਰਦੇ ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦੇ।
ਹਾਂਜੀ ਭੈਣ, ਹੁਣ ਰਾਤ ਨੂੰ ਨੀਂਦ ਆਉਂਦੀ ਹੈ?
ਹਾਂਜੀ।
ਹਾਲੇਲੂਇਆ। ਇਸ ਭੈਣ ਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ। ਤੇ ਵੇਖੋ ਖੁਦਾ ਨੇ ਕਿੰਨਾ ਵੱਡਾ ਕੰਮ ਕੀਤਾ ਹੈ। ਹਾਲੇਲੂਇਆ। ਜਿੰਨੀ ਵੱਡੀ ਗਵਾਹੀ ਹੁੰਦੀ ਹੈ ਨਾ, ਓਨਾ ਖੁੱਲ ਕੇ ਦੱਸਿਆ ਕਰੋ, ਕਿਉਂਕਿ ਜਿਹੜੇ ਹੋਰ ਲੋਕ ਸੁਣਨ, ਉਹ ਵੀ ਬਚਾਏ ਜਾਣ, ਪਰਮੇਸ਼ਰ ਉਹਨਾਂ ਨੂੰ ਵੀ ਆਸ਼ੀਸ਼ ਦੇ।
ਆਪਣੇ ਜੀਵਨ ਦੀ ਗਵਾਹੀ ਦਿਆ ਕਰੋ। ਕੋਈ ਵੀ ਆਪਣੀ ਗਵਾਹੀ ਲੁਕਾਇਆ ਨਾ ਕਰੇ। ਛੋਟੀ ਤੋਂ ਛੋਟੀ ਗਵਾਹੀ ਉਹ ਵੀ ਦਿਓ, ਕਿਉਂਕਿ ਇਸ ਦੇ ਨਾਲ ਖੁਦਾ ਦੇ ਨਾਂ ਨੂੰ ਮਹਿਮਾ ਮਿਲਦੀ ਹੈ।
ਹਾਲੇਲੂਇਆ। ਸਾਡੇ ਵਿੱਚ ਵੀਰ ਦਾਨੀਅਲ ਹੈ, ਉਹਨਾਂ ਦੀ ਗਵਾਹੀ ਲਵਾਂਗੇ ਕਿਵੇਂ ਖੁਦਾ ਨੇ ਉਹਨਾਂ ਨੂੰ ਸ਼ੂਗਰ ਤੋਂ ਚੰਗਾ ਕੀਤਾ ਹੈ।
ਹਾਲੇਲੂਇਆ, ਹਾਲੇਲੂਇਆ। ਸਾਰਾ ਭੈਣ ਭਰਾ ਜੈ ਮਸੀਹ ਦੀ, ਪ੍ਰਭੂ ਜੀ ਦਾਸੀ ਜੈ ਮਸੀਹ ਦੀ। ਜਦੋਂ ਦੇ ਇੱਥੇ ਆਉਣ ਲੱਗੇ ਆ, ਬੜੇ ਸ਼ਰਾਬਾਂ ਵੇਚਦਾ ਹੁੰਦਾ ਮੈਂ, ਬੜੇ ਗੁਨਾਹ ਕਰਦਾ ਹੁੰਦਾ। ਮੈਂ ਚਰਚ ਨਹੀਂ ਜਾਂਦਾ ਹੁੰਦਾ, ਮੈਂ ਚਰਚ ਜਾਣ ਵਾਲਾ ਨਹੀਂ ਆ। ਮੈਨੂੰ ਚਰਚ ਆਉਂਦੇ ਹੁੰਦੇ ਮੇਰੇ ਭੈਣ ਭਰਾ ਤੇ ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ। ਜਦੋਂ ਦਾ ਮੈਂ ਚਰਚ ਆਇਆ, ਪਰਮੇਸ਼ਰ ਨੇ ਮੇਰੀ ਬਾਂਹ ਫੜੀ ਆ। ਮੈਨੂੰ ਸ਼ੂਗਰ ਦੀ ਬਿਮਾਰੀ ਆ, ਘਰਦਿਆਂ ਨੂੰ ਸ਼ੂਗਰ ਦੀ ਬਿਮਾਰੀ ਆ ਤੇ ਕਦੀ ਅਸੀਂ ਦਵਾਈ ਖਾ ਕੇ ਨਹੀਂ ਵੇਖੀ। ਪਰਮੇਸ਼ਰ ਨੇ ਸਾਡੇ ਬੱਚਿਆਂ ਦੀ ਬਾਂਹ ਫੜ ਲਈ ਆ, ਪਰਮੇਸ਼ਰ ਤੰਦਰੁਸਤੀ ਦਿੱਤੀ ਆ ਤੇ ਸਭ ਕੁਝ ਠੀਕ ਕਰਤਾ ਵਾ। ਆਪ ਦਾ ਧੰਨਵਾਦ।
ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ।
ਜੀ, ਮੈਂ ਬਟਾਲੇ ਤੋਂ ਹਾਂ। ਮੇਰੀ ਮੰਮਾ ਦੀ ਸ਼ੂਗਰ ਨਾ ਹਫਤਾ ਹੋ ਗਿਆ ਸੀ, ਬੜੀ ਹਾਈ ਆਉਣ ਡਈ ਸੀ ਤੇ ਮੈਂ ਸਿਸਟਰ ਜੀ ਕੋਲ ਪ੍ਰੇਅਰ ਕਰਵਾਈ ਤੇ ਕੱਲ੍ਹ ਪਰਸੋਂ ਦੀ ਹੁਣ ਥੋੜ੍ਹੀ ਕੰਟਰੋਲ ਹੈਗੀ ਆ। ਹੁਣ ਮੈਂ ਸਵੇਰੇ ਕੱਲ੍ਹ ਮਾਰਨਿੰਗ ਤੇ ਰਾਤੀ ਚੈੱਕ ਕੀਤੀ, 290 ਸੀ, ਹਾਈ ਤੋਂ ਨੀਚੇ ਆਉਂਦੀ ਨਹੀਂ ਸੀ ਹੈਗੀ। ਫਿਰ
ਪਹਿਲਾਂ ਕਿੰਨੀ ਸੀ? ਪਹਿਲਾਂ ਕਿੰਨੀ ਸੀ ਜਦੋਂ ਪ੍ਰੇਅਰ ਕਰਾਈ?
HI high, ਮਤਲਬ ਹਾਈ ਆ ਰਹੀ ਸੀ, ਨਿਸ਼ਾਨ ਉਹਦਾ ਹਾਈ ਦੇ ਦੇ ਰਿਹਾ ਸੀ। ਤੇ ਮੈਂ ਵੀ ਜੌਬ ਕਰਦੀ ਸੀ, ਮੈਨੂੰ ਛੁੱਟੀ ਨਹੀਂ ਸੀ ਮਿਲਦੀ, ਪਰ ਮੈਂ ਰੱਬ ਤੋਂ ਮਾਫੀ ਮੰਗਣਾ ਚਾਹੁੰਦੀ, ਪਰ ਮੈਂ ਉੱਥੇ ਝੂਠ ਹੀ ਬੋਲਿਆ। ਪਰ ਮੈਂ ਅੱਜ ਸੋਚਿਆ ਸੀ ਕਿ ਅੱਜ ਮੈਂ ਚਰਚ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ। ਤੇ ਮੈਂ ਆਪਣੀ ਮੰਮਾ ਨੂੰ ਲੈ ਕੇ ਆਈ ਸੀ, ਪਰ ਹੁਣ ਮੇਰੀ ਮੰਮਾ ਦੀ ਸ਼ੂਗਰ ਜਿਹੜੀ ਕੰਟਰੋਲ ਹੋ ਗਈ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਮੇਰੀ ਪਹਿਲਾਂ ਵੀ ਜੀਵਨ ਦੀ ਗਵਾਹੀ ਆ, ਮੇਰੀ ਆਈਜ਼ ਦਾ ਆਪਰੇਟ ਹੋਇਆ ਸੀ ਤੇ ਮੇਰੇ ਹਫਤਾ ਇੱਕ ਬਹੁਤ ਜ਼ਿਆਦਾ ਅੱਖ ਤੇ ਸਵੈਲਿੰਗ ਸੀ ਤੇ ਮੈਂ ਸਿਸਟਰ ਕੋਲ ਪ੍ਰੇਅਰ ਕਰਵਾਉਂਦੀ ਰਹੀ ਸੀ ਤੇ ਮੇਰੀ ਜਿਹੜੀ ਸਵੈਲਿੰਗ ਸੀ ਉਹ ਠੀਕ ਹੋ ਗਈ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਜੈ ਮਸੀਹ।
ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਅੱਜ ਤੋਂ ਬਾਅਦ ਤੁਹਾਡੀ ਸ਼ੂਗਰ ਨਹੀਂ ਵਧੇਗੀ, ਨਾਰਮਲ ਹੀ ਰਹੇਗੀ ਯੀਸ਼ੂ ਦੇ ਨਾਮ 'ਚ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਪ੍ਰੇਮ ਕਰਦਾ ਆਪਣੇ ਲੋਕਾਂ ਨੂੰ। ਉਹ ਨਹੀਂ ਚਾਹੁੰਦਾ ਮੇਰੇ ਲੋਕ ਦੁੱਖਾਂ 'ਚ ਤੇ ਬਿਮਾਰੀਆਂ ਵਿੱਚ ਰਹਿਣ, ਹਾਲਾਤਾਂ ਵਿੱਚ ਰਹਿਣ। ਇੰਨੀ ਇਹਨਾਂ ਦੀ ਸ਼ੂਗਰ ਵੱਧ ਚੁੱਕੀ ਸੀ ਕਿ ਇਹਨਾਂ ਦਾ ਬਾਥਰੂਮ ਵੀ ਉੱਤੇ ਨਿਕਲਣ ਡਿਆ ਸੀ। ਇਸੇ ਤਰ੍ਹਾਂ ਹੀ ਨਾ? ਹਾਲੇਲੂਇਆ, ਹਾਲੇਲੂਇਆ। ਔਰ ਜ਼ੋਰ ਨਾਲ ਤਾੜੀ ਮਾਰਾਂਗੇ ਪ੍ਰਭੂ ਦੀ ਇਹਨਾਂ ਗਵਾਹੀਆਂ ਵਾਸਤੇ।